ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ J K Dairy Farm Jamuana ਦੇ ਵਿੱਚ। ਦੋਸਤੋ, ਅੱਜ ਫੇਰ ਇੱਕ ਵੀਡੀਓ ਤੁਹਾਡੇ ਵਾਸਤੇ ਬਹੁਤ ਚੰਗੀ ਵੀਡੀਓ ਲੈ ਕੇ ਆਏ ਆ। ਸਾਹਮਣੇ ਤੁਹਾਨੂੰ ਫਰੇਮ ਦੇ ਵਿੱਚ ਮੱਝਾਂ ਨੂੰ ਦੇਖ ਕੇ ਪਤਾ ਲੱਗ ਗਿਆ ਹੋਊਗਾ ਵੀ ਅੱਜ ਦੀ ਵੀਡੀਓ ਕਿੰਨੀ ਕੁ ਚੰਗੀ ਹੋਣ ਵਾਲੀ ਹੈ। ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ ਹੈ। ਹਰਿਆਣੇ ਦੀ ਬਲੱਡ ਲਾਈਨ ਦੀਆਂ ਮੱਝਾਂ ਇਹ। ਹਰਿਆਣੇ ਦੀ ਬਲੱਡ ਲਾਈਨ ਕਿਵੇਂ, ਉਹ ਸਾਰੀ ਹਿਸਟਰੀ ਆਪਾਂ ਨੂੰ ਬਾਈ ਜੀ ਦੱਸਣਗੇ ਵੀਡੀਓ ਦੇ ਵਿੱਚ। ਪਹਿਲਾਂ ਤੁਸੀਂ ਮੱਝਾਂ ਚੰਗੀ ਤਰ੍ਹਾਂ ਦੇਖ ਲਓ। ਆਹ ਝੋਟੀ ਜਿਹੜੀ ਆ, ਇਹ ਬਾਈ ਨੇ ਸੇਲ ਕਰਨੀ ਆ। ਆਹ ਨਾਲ ਇਹਦੀ ਮਾਂ ਖੜੀ ਆ ਤੇ ਇੱਕ ਇਹਦੀ ਭੈਣ ਖੜੀ ਆ ਪਰਲੇ ਪਾਸੇ ਉਸ ਝੋਟੀ, ਜਾਣੀ ਕਿ ਐਸੇ ਦੀ ਕੱਟੀ ਉਹ ਹੈ।
ਅੱਛਾ ਕੀ ਵੇਖਿਓ।
ਬਾਕੀ ਇੱਕ ਦੋ ਝੋਟੀਆਂ ਇਹਦੀਆਂ ਬਾਈ ਨੇ ਪਹਿਲਾਂ ਸੇਲ ਵੀ ਕੀਤੀਆਂ। ਤਾਂ ਜਾਣਕਾਰੀ ਆਪਾਂ ਬਾਈ ਜੀ ਤੋਂ ਹੀ ਲਵਾਂਗੇ ਸਾਰੀ। ਆਓ ਜੀ। ਹਾਂਜੀ, ਹਾਂ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ ਸਰ। ਵਧੀਆ ਵਧੀਆ, ਕਿਰਪਾ ਜੀ।
ਨਾਮ ਬੋਲੋ ਆਪਣਾ।
ਨਾਮ ਮੇਰਾ ਜੱਸਾ ਜੀ, ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ, ਏ ਆਈ ਦਾ ਕੰਮ ਤੁਸੀਂ ਆਪ ਹੀ ਕਰਦੇ ਹੋ ਇਹ?
ਹਾਂਜੀ, ਆਪ ਪ੍ਰਾਈਵੇਟ ਪ੍ਰੈਕਟਿਸ ਕਰਦੇ ਜੀ।
ਠੀਕ ਹੈ। ਆਹ ਝੋਟੀ ਜਿਹੜੀ ਤੁਸੀਂ ਸੇਲ ਕਰਨੀ ਆ ਨਾ, ਹਾਂ, ਉਹ ਨਾਲ ਇਹਦੀ ਮਾਂ ਖੜੀ ਹੈ?
ਹਾਂਜੀ ਹਾਂਜੀ। ਹਾਂਜੀ, ਉਹ ਇਹਦੀ ਮਾਂ ਨਾਲ।
ਠੀਕ ਹੈ, ਪਹਿਲਾਂ ਉਹਦੇ ਨੇੜੇ ਹੋ ਜਾਓ, ਉਹਦੇ ਬਾਰੇ ਦੱਸੋ, ਫਿਰ ਝੋਟੀ ਆਪਾਂ ਬਾਅਦ ਚ ਦਿਖਾਉਣੇ ਆ।
ਇਹ ਆਪਾਂ ਹਰਿਆਣਾ ਚੋਂ ਦਾਦੂਵਾਲ ਪਿੰਡ ਤੋਂ ਲਿਆਂਦੀ ਹੋਈ ਸੀਗੀ ਮੱਝ ਜੀ।
ਦਾਦੂਵਾਲ ਪਿੰਡ, ਕਿੱਥੇ ਨੇੜੇ?
ਹਾਂਜੀ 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 ਹਾਂਜੀ। ਇਹ ਕਾਲਿਆਂ ਵਾਲੀ ਮੰਡੀ ਦੇ ਨਾਲ ਹੈ ਜੀ, ਠੀਕ ਹੈ ਜੀ।
ਕਾਲੇ ਵਾਲੀ ਮੰਡੀ ਕੋਲੇ। ਸੱਜਰ ਜਾਂ ਤੋਕੜ?
ਇਹ ਉਦੋਂ ਤੋਕੜੀ ਆਈ ਹੋਈ ਸੀ, ਇਹਦੇ ਨਾਲ ਇੱਕ ਕੱਟੀ ਆਈ ਹੋਈ ਸੀ, ਪੇਟ ਦੇ ਵਿੱਚ ਇਹ ਆਈ ਹੋਈ ਸੀ ਮੱਝ।
ਠੀਕ ਹੈ। ਆਹ ਕੱਟੀ ਉਦੋਂ ਇਹਦੇ ਪੇਟ 'ਚ ਸੀ।
ਹਾਂ।
ਠੀਕ ਹੈ, ਜਿਹੜੀ ਆਪਾਂ ਹੁਣ ਸੇਲ ਕਰਨੀ ਆ।
ਹਾਂਜੀ ਹਾਂਜੀ।
ਓਕੇ, ਤੇ ਇਹ ਅੱਛਾ ਉਧਰੋਂ ਹੀ ਆਈ ਹੈ, ਫਿਰ ਇਹ ਸੀਮਨ ਉਧਰੋਂ ਹੀ ਲੱਗਿਆ ਹੋਊਗਾ ਹੁਣ?
ਇਹ ਹਰਿਆਣੇ ਦੇ ਸਰਕਾਰੀ ਸੀਮਨ ਹੁੰਦੀ ਹੈ ਜੋ ਐਵਰੇਜ ਹਸਪਤਾਲਾਂ ਦੇ ਵਿੱਚ ਚੱਲ ਰਹੀ ਹੈ ਜੀ।
ਸਰਕਾਰੀ ਸੀਮਨ ਦੀ ਹੈ।
ਹਾਂਜੀ।
ਠੀਕ ਹੈ, ਤੇ ਜਿਹੜੀ ਇਹਦੇ ਮਗਰ ਆਈ ਸੀ ਕੱਟੀ ਪਹਿਲਾਂ ਮੱਝ ਦੇ, ਉਹ ਨਹੀਂ, ਉਹ ਹੈਗੀ ਆ ਤੁਹਾਡੇ ਕੋਲੇ ਕਿ?
ਉਹ ਵੀ ਸਰਕਾਰੀ ਸੀਮਨ ਦੀ ਸੀ ਹਰਿਆਣੇ ਦੀ। ਜੀ, ਉਹ ਸੇਲ ਕਰਤੀ, ਪਿੰਡ 'ਚ ਹੀ ਵੀ ਸੇਲ ਕੀਤੀ ਹੈ।
ਅੱਛਾ, ਤੁਹਾਡੇ ਪਿੰਡ 'ਚ ਹੀ ਹੈ। ਠੀਕ ਹੈ, ਠੀਕ ਹੈ। ਤੇ ਹੁਣ ਹੁਣ ਜਿਹੜੀ ਇਹਦੇ ਜਿਹੜਾ ਸੀਮਨ ਲੱਗਿਆ, ਉਹ ਤੁਸੀਂ ਆਪ ਲਾਇਆ?
ਹਾਂਜੀ, ਉਹ ਆਪ ਲਾਇਆ ਹੋਇਆ, ਖਾਨ ਦਾ ਸੀਮਨ ਲੱਗਾ ਜੀ, ਜਿਹੜਾ ਸਰਸਵਤੀ ਦਾ ਬੱਚਾ ਖਾਨ ਆ।
ਹੁਣ ਖਾਣ ਤੋਂ ਗੱਭਣ ਹੈ।
ਹਾਂਜੀ।
ਠੀਕ ਹੈ, ਤੇ ਮੱਝ ਦੇ ਕਿਹੜਾ ਲੱਗਿਆ?
ਮੱਝ ਦੇ ਨਵਾਬ ਦਾ ਲੱਗਿਆ ਹੋਇਆ ਜੀ।
ਮੱਝ ਦੇ ਨਵਾਬ ਦਾ। ਮੱਝ ਦਾ ਦੁੱਧ ਕਿੰਨਾ ਕੁ ਹੈ?
ਇਹ ਵੀਹ ਪਲੱਸ ਦਿਨ, ਦੋਨੇ ਵੀਹ ਪਲੱਸ ਪਲੱਸ ਹੀ ਦਿੰਦੀਆਂ ਜੀ।
ਅੱਛਾ, ਦੋਨੇ ਵੀਹ ਪਲੱਸ ਹੀ ਹੈ ਇਹ।
ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਕਿਤੇ ਚਵਾਇਆ ਜਾਂ ਘਰੇ ਵੈਸੇ ਚੋਂਦੇ ਹੋ?
ਪਿੰਡ ਲੈਵਲ ਤੇ ਚਵਾਇਆ ਸੀ ਸੋਲਾਂ ਕੋਲ ਇਸ ਝੋਟੀ ਦਾ।
ਠੀਕ ਹੈ, ਪਹਿਲੇ ਸੂਏ?
ਹਾਂਜੀ। ਨਹੀਂ, ਦੂਜਾ ਸੂਆ ਸੀਗਾ ਵੀ, ਤੀਜਾ ਸੂਆ ਸੂਗੀ ਇਸ ਟਾਈਮ।
ਠੀਕ ਹੈ, ਹੁਣ ਸੂਆ ਤੀਜਾ ਸੂਆ ਸੂਣਾ ਨੇ?
ਹਾਂ ਹਾਂਜੀ।
ਠੀਕ ਹੈ, ਤੇ ਉਦੋਂ ਸੋਲਾਂ ਕੁ ਚੋਇਆ, ਮਤਲਬ ਉਹ ਵੀਹ ਪਲੱਸ ਹੈ।
ਸੋਲਾਂ ਤੋਂ ਬਾਅਦ ਵੀਹ ਪਲੱਸ ਕਰਕੇ ਸੀ ਇਹ ਝੋਟੀ ਦਾ ਆਮਨਾ ਸਾਡੇ ਕੋਲ ਜੀ।
ਅੱਛਾ, ਠੀਕ, ਉਸ ਟਾਈਮ ਮਤਲਬ ਇੰਨਾ ਕੁ ਸੀਗਾ।
ਹੂੰ ਵੀ ਨਾਰਮਲ ਐਵਰੇਜ ਸੀ ਉਹ ਤੇ।
ਠੀਕ ਹੈ, ਠੀਕ ਹੈ। ਚਲੋ ਸੇਵਾ ਤਾਂ ਐਵਰੇਜ ਜਾਂ ਪੂਰੀ ਕੋਈ ਕੋਈ ਗੱਲ ਨਹੀਂ, ਮੇਨ ਤਾਂ ਗੱਲ ਹੁੰਦਾ ਪਸ਼ੂ ਦੁੱਧ ਦੇਵੇ, ਜਿਹਨੇ ਨਹੀਂ ਦੇਣਾ ਉਹ ਉਹਨੂੰ ਕੁਛ ਪਾਈ ਚਲੋ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂ, ਉਹਨੇ ਨਹੀਂ ਦੇਣਾ, ਦੁੱਧ ਵਾਲਾ ਪਸ਼ੂ ਹੀ ਦੁੱਧ ਦੇਊਗਾ। ਸੇਵਾ ਆਪਾਂ ਉਹਦੀ ਨੋਰਮਲ ਕਹਿ ਲਈਏ, ਭਾਵੇਂ ਫੁੱਲ ਕਹਿ ਲਈਏ।
ਹਾਂਜੀ ਹਾਂਜੀ।
ਹਾਂ, ਤੇ ਨੋਰਮਲ ਦਾ ਮਤਲਬ ਇਹ ਹੁੰਦਾ ਵੀ ਘਰੇ ਫੀਡ ਤਿਆਰ ਕਰਨੀ, ਕੋਈ ਜ਼ਿਆਦਾ ਕੈਮੀਕਲ ਵਗੈਰਾ ਨਾ ਦੇਣੇ।
ਹਾਂਜੀ ਹਾਂਜੀ ਹਾਂਜੀ।
ਹਾਂ, ਤਾਂ ਉਹਨੂੰ ਆਪਾਂ ਨੋਰਮਲ ਕਹਿ ਦਿੰਦੇ ਹਾਂ। ਤੇ ਚਲੋ ਹੁਣ ਆਪਾਂ ਇਹ ਝੋਟੀ ਸਾਰੀ ਦਿਖਾਉਣੇ ਆ। ਇਹ ਇਹਦੀ ਹਿਸਟਰੀ ਸੀ ਦੋਸਤੋ, ਬਾਈ ਜੀ ਨੇ ਤੁਹਾਨੂੰ ਦੱਸਤੀ। ਹਰਿਆਣੇ ਚੋਂ ਇਹਦੀ ਮਾਂ ਆਈ ਹੈ, ਕੋਲੇ ਖੜੀ ਆ, ਤੁਸੀਂ ਦੇਖ ਸਕਦੇ ਆ। ਮਾਂ ਦਾ ਵੀ ਜਿਹੜਾ ਦੁੱਧ ਆ ਉਹ ਵੀਹ ਪਲੱਸ ਹੀ ਹੈ ਤੇ ਝੋਟੀ ਦਾ ਵੀ ਆ।
ਹਜੇ ਡਾਕਟਰ ਸਾਹਿਬ ਕਿੰਨੀ ਕੁ ਕੱਚੀ ਆ ਇਹ?
ਇੱਕ ਮਹੀਨਾ ਪਿਆ ਹੀ ਹੈ ਜੀ ਪੂਰੇ ਦਾ ਪੂਰਾ ਜੀ।
ਇੱਕ ਮਹੀਨਾ ਪਿਆ।
ਹਾਂਜੀ।
ਪਹਿਲਾਂ ਇੰਨਾ ਪਹਿਲਾਂ ਕਿਉਂ ਵਿਕਾਊ ਕਰਤੀ, ਥੋੜੀ ਤਿਆਰ ਹੋ ਲੈਣ ਦਿੰਦੇ।
ਇਹ ਤਾਂ ਵੈਸੇ ਹੀ ਕਿਰਾਂ ਵੀ ਵੀਡੀਓ ਬਣਵਾ ਲਈ ਤੁਹਾਡੇ ਤੋਂ ਹੀ ਵੀ ਤਿਆਰ ਵੀ ਸੇਲ ਕਰਾਂਗੇ, ਵੀ ਕਿਰਾਂ ਨਿਗਾਹ 'ਚ ਆ ਜਾਂਦੀ ਆ ਦੋਸਤ ਮਿੱਤਰਾਂ ਦੇ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਵੀ ਕੋਈ ਕਾਹਲੀ ਨਹੀਂ ਆਪਾਂ ਨੂੰ ਹੈਗੀ ਵੀ ਹੁਣ।
ਹਾਂ, ਕੋਈ ਕਾਹਲੀ ਨਹੀਂ ਗੀ, ਘਰ ਵਿੱਚ ਸੇਲ ਤਿਆਰ ਕਰਕੇ ਵੇਚਾਂਗੇ।
ਓਕੇ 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 ਦੋਸਤੋ, ਬਾਈ ਜੀ ਨੇ ਵੈਸੇ ਵੀਡੀਓ ਪਵਾਤੀ, ਜਾਨਵਰ ਮਤਲਬ ਪਤਾ ਲੱਗੇ ਵੀ ਹੈਗੇ ਆ ਬਾਈ ਕੋਲੇ, ਮਤਲਬ ਸੇਲ ਇਹਨਾਂ ਨੇ ਕਰਨੀ ਹੈ, ਪਰ ਕੋਈ ਜ਼ਰੂਰੀ ਨਹੀਂ ਵੀ ਅੱਜ ਹੀ ਸੇਲ ਕਰਨੀ ਹੈ। ਬਾਈ ਜੀ ਕਹਿੰਦੇ ਵੀ ਮੈਂ ਤਿਆਰ ਕਰਕੇ ਸੇਲ ਕਰੂੰਗਾ। ਵੈਸੇ ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਸੌਦਾ ਤੁਸੀਂ ਹੁਣ ਵੀ ਕਰ ਸਕਦੇ ਆ, ਪਰ ਵੈਸੇ ਬਾਈ ਜੀ ਤਿਆਰ ਕਰਨਗੇ, ਕਿਉਂਕਿ ਚੰਗਾ ਜਾਨਵਰ ਆ ਜਿਹੜਾ ਉਹ ਪੂਰਾ ਤਿਆਰ ਕਰਕੇ ਹੀ ਵੇਚਣ 'ਚ ਫਾਇਦਾ ਹੁੰਦਾ। ਸਿੰਗ ਸੁੰਗ ਬਹੁਤ ਕੁੰਡੇ ਆ, ਤੁਸੀਂ ਮਤਲਬ ਮੈਨੂੰ ਬੋਲਣ ਦੀ ਲੋੜ ਨਹੀਂ, ਤੁਸੀਂ ਵੀਡੀਓ ਦੇ ਵਿੱਚ ਦੇਖੀ ਚੱਲੋ ਵੀ ਕੀ ਕੀ ਇਹਦੇ 'ਚ ਕਰੈਕਟਰ ਹੈਗੇ ਆ। ਬਾਕੀ ਬਾਈ ਨੇ ਸਾਂਭੀਆਂ ਬਹੁਤ ਹੈ। ਪਰਲੀ ਸਾਈਡ ਤੋਂ ਵੀ ਦਿਖਾ ਦਈਏ ਤੁਹਾਨੂੰ। ਖੋਲੋਗੇ ਆਰਡਰ ਹੈ ਨਾ?
ਆਰਡਰ ਪੂਰਾ ਫੁੱਲ ਖੋਲ ਦਿਓ ਜੀ।
ਹਾਂ, ਆ ਜਾਓ ਤੇ ਨੇੜੇ ਹੀ ਆ ਜਾਓ, ਪਸ਼ੂਆਂ ਦੇ ਇੱਧਰਲੇ ਪਾਸੇ ਥਾਂ ਥੋੜਾ ਭੀੜਾ ਹੈ, ਤੋਰ ਕੇ ਤਾਂ ਰਹਿੰਦੀ ਹੈ ਨਾ, ਤੁਹਾਡਾ ਬਾਹਲਾ ਭੀੜਾ ਕੰਮ, ਪਸ਼ੂ ਸੱਟ ਖਾ ਲੈਂਦਾ। ਤੇ ਇਹਦਾ ਰੇਟ ਵਗੈਰਾ ਤੁਸੀਂ ਕਰਨਾ ਚਾਹੋਗੇ ਕਿ ਫੋਨ ਤੇ ਕਰੋਗੇ?
ਰੇਟ ਫੋਨ ਤੇ ਕਰ ਲਾਂਗੇ ਜੀ। ਹਾਂਜੀ।
ਠੀਕ ਹੈ, ਨੰਬਰ ਬੋਲ ਦਿਓ।
ਅਠਾਨਵੇਂ ਸੱਤ ਇਕਾਹਠ ਜੀ ਸੱਠ ਸੱਤ ਪਚਵੰਜਾ ਜੀ।
ਸੱਠ ਸੱਤ ਪਚਵੰਜਾ, ਠੀਕ ਹੈ।
ਪਚਵੰਜਾ ਜੀ।
ਤੇ ਜੇ ਕੋਈ ਬਾਈ ਤੁਹਾਨੂੰ ਸਾਈ ਪਾ ਦੇ ਵੀ ਉਹ ਸੂਈ ਤੋਂ ਬਾਅਦ ਲਿਜਾਣੀ ਚਾਹਵੇ, ਦੁੱਧ ਤੇ ਆਈ, ਇਸ ਤਰ੍ਹਾਂ ਕਰ ਸਕਦੇ ਹੋ ਤੁਸੀਂ?
ਇਹ ਸਮੇਂ ਦੀ ਗੱਲ ਹੁੰਦੀ ਮੌਕੇ ਤੇ ਜੀ, ਕਿਉਂਕਿ ਉਹਨਾਂ ਦੇ ਸਾਈ ਪਾਉਣ ਤੋਂ ਕੋਈ ਹੋਰ ਉਸ ਤੋਂ ਵੱਧ ਵੀ ਪੈਸੇ ਦੇਣਾ ਚਾਹਵੇ ਤੇ ਫਿਰ ਗਲਤ ਹੋ ਜਾਂਦਾ ਨਾ ਕੰਮ ਜੀ।
ਅੱਛਾ, ਹਾਂ ਠੀਕ ਹੈ।
ਇਹ ਤਾਂ ਜੋ ਮੌਕੇ ਤੇ ਚੱਲੀ ਗਿਆ ਜਿਵੇਂ ਜਿਵੇਂ ਉਸ ਹਿਸਾਬ ਨਾਲ।
ਮਤਲਬ ਜੇ ਸੂਣ ਵਾਲੀ ਵੇਚੀ ਤੁਸੀਂ ਸੂਣ ਵਾਲੀ ਵੇਚ ਦੋਗੇ, ਜੇ ਨਹੀਂ ਫਿਰ ਸੂਣ ਤੋਂ ਬਾਅਦ ਵੇਚ ਦੋਗੇ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ, ਤਾਂ ਠੀਕ ਹੈ ਦੋਸਤੋ, ਮੱਝ ਤੁਸੀਂ ਝੋਟੀ ਚੰਗੀ ਤਰ੍ਹਾਂ ਦੇਖ ਲਓ, ਨਿਰਖ ਪਰਖ ਲਓ। ਠੀਕ ਹੈ, ਬਾਈ ਜੀ ਦੇ ਦੱਸਣ ਮੁਤਾਬਕ ਦੁੱਧ ਇਹਦਾ ਜਿਹੜਾ ਵੈਸ ਉਹ ਹੈਗਾ ਵੀਹ ਪਲੱਸ ਹੈ। ਠੀਕ ਹੈ, ਨਾਲ ਇਹਦੀ ਮਾਂ ਖੜੀ ਹੈ, ਪਰਲੇ ਪਾਸੇ ਇਹਦੀ ਭੈਣ ਖੜੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਬਾਈ ਜੀ ਏ ਆਈ ਦਾ ਕੰਮ ਆਪ ਕਰਦੇ ਆ।
ਉਹ ਖਾਣ
ਹੁਣ ਜਿਹੜਾ ਇਹਦੇ ਸੀਮਨ ਲੱਗਿਆ ਖਾਣ ਦਾ, ਉਹ ਬਾਈ ਜੀ ਨੇ ਆਪ ਲਾਇਆ।
ਇਹ ਵੀ ਖਾਣ ਦੀ ਕੱਟੀ ਹੈ,
ਆ ਇਹਦੀ ਭੈਣ ਹੈ। ਇਹ ਕਿਹੜੇ ਬੁੱਲ ਦੀ ਹੈ ਜਿਹੜੀ ਇਹ ਕੱਟੀ?
ਇਹ ਵੀ ਖਾਨ ਦੀ ਕੱਟੀ ਹੈ ਇਸੇ ਮੱਝ ਤੋਂ।
ਅੱਛਾ, ਇਹ ਵੀ ਖਾਨ ਦੀ ਹੈ। ਲਓ ਵੀ ਖਾਨ ਦਾ ਰਿਜ਼ਲਟ ਵੀ ਦੇਖ ਲਓ ਦੋਸਤੋ, ਬਹੁਤ ਸੋਹਣੀ ਝੋਟੀ ਆਈ ਹੈ। ਕਿੰਨੀ ਉਮਰ ਹੈ ਡਾਕਟਰ ਸਾਹਿਬ ਇਹਦੀ?
ਇਹ ਵੀਹ ਦਸੰਬਰ ਦਾ ਜਨਮ ਆ, ਹੁਣ ਵੀਹ ਦਸੰਬਰ ਨੂੰ ਹੋ ਜੂਗੀ ਦੋ ਸਾਲ ਦੀ ਜੀ।
ਹੂੰ ਹੂੰ ਵੀਹ ਦਸੰਬਰ ਨੂੰ ਦੋ ਸਾਲ ਦੀ ਹੋ ਗਈ ਹੈ।
ਜਿਹੜਾ ਹੁਣ ਵੀਹ ਦਸੰਬਰ ਆਵੇਗਾ ਉਸ ਨੂੰ ਦੋ ਸਾਲ ਦੀ ਹੋ ਜਾਏਗੀ।
ਦਸੰਬਰ 'ਚ ਤਾਂ ਬਹੁਤ ਟਾਈਮ ਪਿਆ ਹਜੇ।
ਹਾਂਜੀ ਹਾਂਜੀ, ਯਾਨੀ ਕਿ ਡੇਢ ਕੁ ਸਾਲ ਦੀ ਮੰਨੋ ਜੀ।
ਹੁਣ ਚੱਲੀ ਜਾਂਦਾ ਆਪਣਾ ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਚਾਰ ਪੰਜ ਮਹੀਨੇ ਪਏ ਹਜੇ ਤਾਂ ਫਿਰ ਇਹ ਘੱਟ ਹੈ, ਡੇਢ ਕੁ ਸਾਲ ਦੇ ਆਸੇ ਪਾਸੇ ਹੀ ਹੈ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤਾਂ ਡੇਢ ਕੁ ਸਾਲ ਦੀ ਉਮਰ ਆ ਦੋਸਤੋ ਦੀ, ਤੇ ਕੱਦ ਕਾਠ ਲੇਵਾ ਦੇਖ ਲਓ।
ਇਸ ਮੱਝ ਦਾ ਅਜੇ ਤੱਕ ਬੱਚਾ ਮਾੜਾ ਆਇਆ ਨਹੀਂ ਜੀ।
ਅੱਛਾ, ਮੈਂ ਮੱਝ ਵੀ ਡਬਲ ਹੈ ਨਾ।
ਹਾਂਜੀ,
ਆ ਦੋਸਤੋ, ਮੈਂ ਥੋੜਾ ਨੇੜੇ ਖੜਾ ਸੀ ਕਿਉਂਕਿ ਥਾਂ ਭੀੜਾ, ਹੁਣ ਤੁਹਾਨੂੰ ਦੂਰ ਤੋਂ ਥੋੜਾ ਫਰੇਮ 'ਚ ਕਰਕੇ ਦਿਖਾ ਦਿੰਦਾ। ਆ ਤੁਸੀਂ ਇਹਦੀ ਮਾਂ ਦੇਖ ਲਓ, ਤੇ ਝੋਟੀ ਵੀ ਬਹੁਤ ਲੰਬੀ ਆ। ਨੇੜਿਓਂ ਜਦੋਂ ਆਪਾਂ ਵੀਡੀਓ ਬਣਾਉਣੇ ਆ ਤਾਂ ਪੂਰਾ ਪਸ਼ੂ ਦਿਖਦਾ ਨਹੀਂ। ਪਿੱਛੇ ਮੈਂ ਹਟ ਨਹੀਂ ਸਕਦਾ ਕਿਉਂਕਿ ਇਧਰ ਪਿਛਲੇ ਪਾਸੇ ਆ ਕੰਧ ਆ ਗਈ ਹੈ, ਥਾਂ ਕਾਫੀ ਭੀੜਾ ਹੈ।
ਤੇ ਇਹਨਾਂ ਦੇ ਵੇਚਣ ਦਾ ਕਾਰਨ ਵੀ ਇਹੀ ਆ ਮੇਨ, ਕਿਉਂਕਿ ਜ਼ਿਆਦਾ ਪਸ਼ੂ ਇੱਥੇ ਰੱਖ ਨਹੀਂ ਸਕਦੇ। ਬਸ ਇੰਨੀ ਕੁ ਜਗ੍ਹਾ ਇੱਧਰ ਹੈ, ਇੱਧਰ ਵੀ ਮੈਂ ਤੁਹਾਨੂੰ ਪਿੱਛੋਂ ਹੋ ਕੇ ਦਿਖਾ ਦਿੰਦਾ ਸਾਰੀ ਜਗ੍ਹਾ। ਬਸ ਆਹ ਇੱਧਰ ਇਹਨਾਂ ਦਾ ਘਰ ਹੈ ਤੇ ਇੰਨੀ ਕੁ ਜਗ੍ਹਾ ਇਹਦੇ ਵਿੱਚ ਪਸ਼ੂ ਬੱਧੇ ਹੋਏ ਆ। ਤੂੜੀ ਦਾਣਾ ਪਾਉਂਦੇ ਆ ਬਾਈ ਜੀ, ਕੋਈ ਸਾਈਲੇਜ ਨਹੀਂ ਗਾ, ਕੋਈ ਇਹਦੇ 'ਚ ਹਰਾ ਪੱਠਾ ਨਹੀਂ ਮੈਨੂੰ ਦਿਸ ਰਿਹਾ, ਤੂੜੀ ਦਾਣਾ ਪਾ ਰਹੇ ਆ। ਦਾਣਾ ਚੰਗਾ ਬਣਵਾ ਕੇ ਪਾਉਂਦੇ ਆ, ਬਾਈ ਜੀ ਨੂੰ ਸ਼ੌਂਕ ਬਹੁਤ ਹੈ। ਬਾਕੀ ਹਜੇ ਕੱਚੀ ਹੈ ਇੱਕ ਮਹੀਨੇ ਦੀ। ਤਾਂ ਰੇਟ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ, ਜੇ ਤੁਹਾਨੂੰ ਪਸੰਦ ਆਉਂਦੀ ਤਾਂ ਬਾਈ ਨਾਲ ਗੱਲ ਕਰ ਲਿਓ ਜੀ। ਵੀਡੀਓ ਦੇਖਣ ਲਈ ਧੰਨਵਾਦ, ਸ਼ੁਕਰੀਆ।